ਦਾ ਕਲਾਮ ਕੀ ਕਹਿੰਦਾ ਆ ਕਿ ਮਨੁੱਖ ਦੀਆਂ ਗੱਲਾਂ ਜੋ ਕੁਝ ਉਹਦੇ ਅੰਦਰ ਹੈ ਮਨੁੱਖ ਜਾਣਦਾ ਆ। ਅੱਗੇ ਜੀ।
ਇਸੇ ਪ੍ਰਕਾਰ ਪਰਮੇਸ਼ਵਰ ਦੇ ਆਤਮਾ ਤੋਂ ਬਿਨਾਂ,
ਇਸੇ ਪ੍ਰਕਾਰ ਪਰਮੇਸ਼ਵਰ ਦੇ ਆਤਮਾ ਤੋਂ ਬਿਨਾਂ
ਪਰਮੇਸ਼ਵਰ ਦੀਆਂ ਗੱਲਾਂ ਕੋਈ ਨਹੀਂ ਜਾਣਦਾ।
ਸੁਣੋ ਵੀ ਧਿਆਨ ਨਾਲ, ਪਰਮੇਸ਼ਵਰ ਦੇ ਆਤਮਾ ਤੋਂ ਬਿਨਾਂ ਇਹ ਗੱਲਾਂ ਨੂੰ, ਆਤਮਿਕ ਗੱਲਾਂ ਨਹੀਂ ਤੁਸੀਂ ਜਾਣ ਸਕਦੇ। ਇਹ ਆਤਮਿਕ ਗੱਲਾਂ ਜਾਣਨ ਵਾਸਤੇ ਆਤਮਾ ਪਾਉਣਾ ਬਹੁਤ ਜ਼ਰੂਰੀ ਆ। ਬੋਲੇ ਹਾਲੇਲੂਇਆ, ਹਾਲੇਲੂਇਆ। ਪੰਜਾਬੀ ਸਿੱਖਣ ਵਾਸਤੇ ਪੰਜਾਬੀ ਦਾ ਟੀਚਰ ਚਾਹੀਦਾ ਹੈ, ਪੰਜਾਬੀ ਦਾ ਮਾਸਟਰ। ਤੇ ਇੰਗਲਿਸ਼ ਸਿੱਖਣੀ ਹੋਵੇ ਤੇ ਇੰਗਲਿਸ਼ ਦਾ ਟੀਚਰ ਚਾਹੀਦਾ ਹੈ, ਇੰਗਲਿਸ਼ ਸਿਖਾਉਣ ਵਾਲਾ। ਉਸ ਤਰ੍ਹਾਂ ਨਹੀਂ ਸਿੱਖ ਸਕਦੇ। ਤੇ ਇਹ ਆਤਮਾ ਦੀਆਂ ਗੱਲਾਂ, ਜੇ ਤੁਸੀਂ ਆਤਮਾ ਦੀਆਂ ਗੱਲਾਂ ਪਾਉਣੀਆਂ ਹੈ, ਆਤਮਿਕ ਬਣਨਾ ਹੈ, ਰੂਹਾਨੀ ਬਣਨਾ ਆ, ਰੂਹਾਨੀ ਗੱਲਾਂ ਸਿੱਖਣ ਵਾਸਤੇ ਉਹਦਾ ਪਵਿੱਤਰ ਆਤਮਾ ਸਾਡੇ ਜੀਵਨ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਬੋਲੇ ਹਾਲੇਲੂਇਆ, ਹਾਲੇਲੂਇਆ। ਹੱਥ ਉਠਾ ਕੇ ਹਾਲੇਲੂਇਆ। ਆਤਮਿਕ ਗੱਲਾਂ ਪਾਉਣ ਵਾਸਤੇ ਤੇ ਆਤਮਾ ਦੀ ਉਡੀਕ, ਆਤਮਾ ਦਾ ਆਖਾ ਕਿੰਨਾ ਮੰਨਣਾ ਚਾਹੀਦਾ। ਜੇ ਤੁਸੀਂ ਆਤਮਿਕ ਬਣਨਾ ਆ, ਆਤਮਿਕ ਜਵਾਨ ਬਣਨਾ ਆ, ਬੋਲੇ ਹਾਲੇਲੂਇਆ। ਹੱਥ ਉਠਾ ਕੇ ਹਾਲੇਲੂਇਆ। ਜਿਹੜਾ ਯੂਸਫ ਬੰਦਾ ਸੀ, ਆਪਣੇ 11 ਭਰਾਵਾਂ ਦੇ ਵਿੱਚੋਂ ਇੱਕ ਭਰਾ ਸੀ, 17 ਸਾਲ ਦਾ ਯੂਸਫ ਸੀ ਛੋਟਾ। ਤੇ ਯੂਸਫ ਪਰਮੇਸ਼ਵਰ ਦੇ ਪਾਕ ਰੂਹ ਨੂੰ ਜਾਣਦਾ ਸੀ, ਪਵਿੱਤਰ ਰਹਿੰਦਾ ਸੀ। ਯੂਸਫ ਕੀ ਰਹਿੰਦਾ ਸੀ? ਬੋਲੋ ਬੋਲੋ ਬੱਚੋ, ਕੀ ਰਹਿੰਦਾ ਸੀ? ਪਵਿੱਤਰ। ਉਹ ਨਪਾਕ ਚੀਜ਼ਾਂ ਤੋਂ ਦੂਰ ਰਹਿੰਦਾ ਸੀ। ਕਿਹੜੀਆਂ ਚੀਜ਼ਾਂ ਤੋਂ? ਬੋਲੋ ਬੋਲੋ, ਕਿਹੜੀਆਂ ਚੀਜ਼ਾਂ ਤੋਂ? ਨਪਾਕ ਚੀਜ਼ਾਂ, ਬਦੀਆਂ, ਗਾਲਾਂ ਕੱਢਣੀਆਂ, ਬੁਰਾ ਦੇਖਣਾ, ਨਪਾਕ ਚੀਜ਼ਾਂ ਤੋਂ ਯੂਸਫ ਜਿਹੜਾ ਸੀ ਦੂਰ ਰਹਿੰਦਾ ਸੀ। ਯੂਸਫ ਦੂਰ ਰਹਿੰਦਾ ਸੀ। ਤੇ ਇਸੇ ਕਰਕੇ ਉਹਦੇ ਬਾਪ ਨੇ ਉਹਦੇ ਸਾਰੇ ਭਰਾਵਾਂ ਨਾਲੋਂ ਪਰਮੇਸ਼ਵਰ ਨੇ ਉਹਨੂੰ ਤਰੱਕੀ ਦਿੱਤੀ ਸੀ। 11 ਭਰਾਵਾਂ ਨਾਲੋਂ ਯੂਸਫ ਨੂੰ ਕੀ ਦਿੱਤੀ? ਤਰੱਕੀ ਮਿਲੀ। ਬੋਲੇ ਹਾਲੇਲੂਇਆ, ਹਾਲੇਲੂਇਆ। ਯੂਸਫ ਨੂੰ ਕਿਉਂ ਤਰੱਕੀ ਮਿਲੀ? ਮੋਹਿਤ, ਕਿਉਂ ਤਰੱਕੀ ਮਿਲੀ ਸੀ ਯੂਸਫ ਨੂੰ? ਉੱਠ ਕੇ ਦੱਸ ਜਲਦੀ ਜਲਦੀ, ਕਿਹੜੀ ਗੱਲੋਂ ਤਰੱਕੀ ਮਿਲੀ ਸੀ? ਤੂੰ ਦੱਸੀ ਸਾਹੀ, ਕਿਹੜੀ ਗੱਲੋਂ?
ਹਾਂਜੀ, ਉਹ ਆਪਣੇ ਪ੍ਰਭੂ ਦੇ ਨਾਲ ਹੀ ਉਹ ਪਾਕ ਪਾਕ ਰਹਿੰਦਾ ਹੈ, ਸ਼ੁੱਧ ਰਹਿੰਦਾ ਹੈ, ਪਵਿੱਤਰ ਰਹਿੰਦਾ ਹੈ, ਨਪਾਕ ਨਹੀਂ ਆਪਣੇ ਆਪ ਨੂੰ ਕਰਦਾ। ਯੂਸਫ 17 ਸਾਲ ਦਾ ਹੀ ਪਾਕ ਰਹਿੰਦਾ ਹੈ, ਪਵਿੱਤਰ ਰਹਿੰਦਾ ਹੈ। ਉਹਦੇ ਭਰਾ ਚੁਗਲੀਆਂ ਕਰਦੇ, ਗਾਲਾਂ ਦਿੰਦੇ ਸੀ। ਸੁਣ ਲੈ ਧਿਆਨ ਨਾਲ, ਠੀਕ ਆ? ਕਿਹਦੀ ਭਲਾ ਗੱਲ ਕਰ ਰਿਹਾ ਤੂੰ? ਦੱਸੀ ਤਾਂ ਉੱਠ ਕੇ ਤੂੰ ਵੀ। ਹਾਂ, ਕਿਹਦੀ ਗੱਲ ਹੋ ਰਹੀ ਹੈ? ਤੂੰ ਕਾਕਾ ਨਿੱਕੇ, ਤੂੰ ਵੀ ਉੱਠ ਪਾਵੇਂ। ਕਿਹਦੀ ਗੱਲ ਹੋ ਰਹੀ ਹੈ? ਕਿਹਦੀ ਗੱਲ ਹੋ ਰਹੀ ਹੈ? ਕਿੰਨੇ ਸਾਲਾਂ ਦਾ ਹੈ ਤੂੰ? ਅਭੀ ਕਿੰਨੇ ਸਾਲਾਂ ਦਾ ਹੈ ਤੂੰ? ਦੱਸੀ ਰਾਜਾ, ਕਿੰਨਿਆਂ ਦਾ? ਤੂੰ ਦੱਸੀ ਕਾਕਾ ਨਹੀਂ ਗਾੜੀ, ਕਿੰਨੇ ਸਾਲਾਂ ਦਾ? ਤੂੰ ਦੱਸੀ ਨਹੀਂ। 17 ਸਾਲਾਂ ਦਾ ਯੂਸਫ। ਕਿੰਨੇ ਸਾਲਾਂ ਦਾ? ਤੇਰੀ ਕਿੰਨੀ ਉਮਰ ਹੋਈ ਹੈ ਪਿਛਲੇ? ਕਿੰਨੀ? 17। ਇਹ ਤੇਰੇ ਜਿਹੜਾ ਹੈ ਤੇ ਉਹ ਪਾਕ ਰਹਿੰਦਾ ਹੈ। ਬੋਲੇ ਹਾਲੇਲੂਇਆ। ਪਾਕ ਰਹਿੰਦਾ ਹੈ, ਪਵਿੱਤਰ ਰਹਿੰਦਾ ਹੈ, ਬਦੀਆਂ ਤੋਂ ਦੂਰ ਰਹਿੰਦਾ ਹੈ। ਸੁਣੋ, ਬਦੀਆਂ ਤੋਂ ਕੀ ਰਹਿੰਦਾ ਹੈ? ਦੂਰ ਰਹਿੰਦਾ ਹੈ। ਉਹਦੇ ਭਰਾ ਮਾੜਾ ਕੰਮ ਕਰਦੇ ਸੀ, ਉਹ ਉਹਨਾਂ ਨਾਲੋਂ ਹਟਵਾਂ ਹੋ ਜਾਂਦਾ ਹੈ। ਇਸ ਲਈ ਤੁਸੀਂ ਸੁਣੋ ਵੀ, ਉਹ ਬਦੀ ਤੋਂ ਦੂਰ ਰਹਿੰਦਾ ਹੈ ਯੂਸਫ। ਇਸ ਕਰਕੇ ਬਾਈਬਲ 'ਚ ਲਿਖਿਆ, ਖੁਦਾ ਨੇ ਉਹਦੇ ਬਾਪ ਨੂੰ ਉਹਦੇ ਮਨ 'ਚ ਪਾਇਆ ਵੀ ਸਾਰਿਆਂ ਨਾਲੋਂ ਵਧੀਆ ਚੀਜ਼ਾਂ ਯੂਸਫ ਕੋਲ ਹੋਣੀਆਂ ਚਾਹੀਦੀਆਂ। ਪੈਰੀਂ ਜੋੜਾ ਯੂਸਫ ਦੇ ਕੋਲੋਂ ਵਧੀਆ, ਕੱਪੜੇ ਜਿਹੜੇ ਪਾਉਂਦਾ ਸੀ ਯੂਸਫ, ਉਹ ਸਾਰਿਆਂ ਨਾਲੋਂ ਵਧੀਆ ਪਾਉਂਦਾ ਸੀ। ਐਨੂੰ ਕਰਦੇ ਉਹ ਆਲੀਸ਼ਾਨ ਕੱਪੜੇ ਪਾਉਂਦਾ ਸੀ। ਕੌਣ ਦਿੰਦਾ ਸੀ? ਪਰਮੇਸ਼ਵਰ। ਬੋਲੇ ਹਾਲੇਲੂਇਆ। ਆਲੀਸ਼ਾਨ ਕੱਪੜੇ, ਆਲੀਸ਼ਾਨ ਤਰ੍ਹਾਂ ਰਹਿੰਦਾ ਯੂਸਫ। ਕਿਉਂ ਰਹਿੰਦਾ ਸੀ? ਕਿਉਂ ਬਾਪ ਰੱਖਦਾ ਸੀ ਵੀ ਯੂਸਫ, ਬੋਲੋ ਪਿਛਲਿਓ, ਪ੍ਰਿੰਸ ਤਾਂ ਉੱਠੀ। ਯੂਸਫ ਨੂੰ ਕਿਹੜੀ ਗੱਲੋਂ ਸਭ ਕੁਝ ਵਧੀਆ ਮਿਲਿਆ? ਇੱਧਰ ਵੇਖ, ਉਹਨਾਂ ਨਾਲ ਕੀ ਆ? ਹਾਂ ਕ੍ਰਿਸ, ਤੂੰ ਵੀ ਉੱਠੀ। ਸਾਬਾ ਸਾਬਾ, ਜਲਦੀ ਉੱਠੀਏ। ਕਿਹੜੀ ਗੱਲੋਂ ਇਹਨੂੰ ਵਧੀਆ ਮਿਲਿਆ? ਝੱਕਣਾ ਨਹੀਂ। ਫਿਰ ਉਹਨਾਂ ਨਾਲ ਨਾ ਦੇਖੋ, ਯੂਸਫ ਨੂੰ ਸਾਰਾ ਕੁਝ ਕਿਉਂ ਵਧੀਆ ਮਿਲਿਆ ਸੀ? ਉਹ ਬਦੀ ਨਹੀਂ ਕਰਦਾ। ਕਿਉਂ ਵਧੀਆ ਮਿਲਿਆ ਸੀ? ਬਦੀ ਨਹੀਂ ਕਰਦਾ, ਪਾਪਾਂ ਤੋਂ ਦੂਰ ਰਹਿੰਦਾ, ਗੁਨਾਹਾਂ ਤੋਂ ਦੂਰ ਰਹਿੰਦਾ, ਮਾੜੇ ਕੰਮਾਂ ਤੋਂ। ਕਿੰਨੇ ਸਾਲਾਂ ਦਾ ਹੈ? ਕਿੰਨੇ ਦਾ ਹੈ ਕਾਕਾ? ਕਿੰਨੇ ਦਾ? ਤੂੰ ਢਿੱਲਾ ਬੜਾ ਬੋਲਦਾ, ਜ਼ੋਰ ਨਾਲ ਬੋਲਣਾ। ਕਿੰਨੇ ਦਾ? ਐਦਾਂ। ਕਿੰਨੇ ਸਾਲਾਂ ਦਾ ਹੈ? ਉਹ ਮਾਨ ਕਿੱਥੇ?
ਗਵਾਚ ਗਿਆ। 17 ਸਾਲਾਂ ਦਾ। ਕਿੰਨੇ ਦਾ ਸੀ ਉਹ? ਤੇ ਕਾਹਤੋਂ ਦੂਰ ਰਹਿੰਦਾ ਸੀ? ਬਦੀ ਤੋਂ। ਬੱਚਿਓ ਸੁਣੋ, ਬਦੀ ਕਰੋਗੇ ਕੰਮ ਵੱਧਦਾ ਨਹੀਂ, ਮਾੜੀ ਸੰਗਤ ਕਰੋਗੇ ਕੰਮ ਵੱਧਦਾ ਨਹੀਂ। ਜਿਹੜਾ ਕੰਮ ਕਰ ਰਹੇ ਜੇ ਉਹਦੇ ਵਿੱਚ ਤਰੱਕੀ ਨਹੀਂ ਮਿਲੇਗੀ ਜੇ ਬਦੀ ਕਰੋਗੇ, ਪਾਪ ਕਰੋਗੇ। ਇਸ ਕਰਕੇ ਖੁਦਾ ਨੇ ਉਹਨੂੰ ਹੋਰ ਤਰੱਕੀ ਦੇਣੀ। ਉਹਦੇ ਭਰਾਵਾਂ ਹੋਰ ਵੈਰ ਕੀਤਾ, ਉਹਨੂੰ ਵੇਚਤਾ, ਦੂਰ ਚਲਾ ਗਿਆ, ਉਹਨੂੰ ਦੂਰ ਦੇਸ਼ ਵੇਚਤਾ। ਸਾਰੇ ਬਹਿ ਜਾਓ, ਹੁਣ ਧਿਆਨ ਨਾਲ ਸੁਣੀ ਜਾਏ। ਤੁਸੀਂ ਖੜੇ ਅਵਲ ਤੇ ਰਹੋ, ਤੁਸੀਂ ਨਹੀਂ ਚੱਜ ਨਾਲ ਬਹਿੰਦੇ। ਖੜੇ ਹੋ ਪਿਛਲੇ, ਤੁਸੀਂ ਵੀ ਦੋ ਖੜੇ ਹੋ ਜਾਓ, ਤੁਸੀਂ ਵੀ ਤਿੰਨ ਖੜੇ ਹੋ ਜਾਓ। ਸੁਣੋ, ਉਹਦੇ ਭਰਾ ਉਹਦੇ ਨਾਲ ਵੈਰ ਕੀਤਾ, 17 ਸਾਲਾਂ ਦਾ ਸੀ, ਤੇ ਰੱਬ ਨੇ ਉਹਨੂੰ ਇੰਨੀ ਤਰੱਕੀ ਦਿੱਤੀ, ਦੂਰ ਦੇਸ਼ ਨੂੰ ਚਲਾ ਗਿਆ, ਉਹਦੇ ਭਰਾਵਾਂ ਨੇ ਵੇਚਤਾ। ਜਦੋਂ ਗਿਆ ਉੱਥੇ ਵਧੀਆ ਨੌਕਰੀ ਮਿਲੀ, ਚੰਗੀ ਨੌਕਰੀ ਮਿਲੀ, ਇੰਨਾ ਵਧੀਆ ਬਰਕਤ ਦਾ ਕੰਮ ਦਿੱਤਾ 17-18 ਸਾਲਾਂ ਦੇ ਨੂੰ ਵੀ ਸਾਰਾ ਘਰ ਦਾ ਮਾਲਕ ਬਣ ਗਿਆ। ਬੋਲੇ ਹਾਲੇਲੂਇਆ। ਉਹਦਾ ਮਾਲਕ ਬੜਾ ਵੱਡਾ ਹੈ, ਆਲੀਸ਼ਾਨ ਉਹਦਾ ਘਰ ਆ, ਤੇ ਘਰ ਦਾ ਪੈਸਾ ਧੇਲਾ ਸਾਰਾ ਕਿਹਦੇ ਕੋਲ ਆ? ਕਿਹਦੀ ਗੱਲ ਹੋ ਰਹੀ ਆ? ਉਹਨੇ ਕਿਹਾ ਜਾ ਹੈਂ ਯੂਸਫ ਦੀ। ਯੂਸਫ ਦੇ ਕੋਲੋਂ ਸਾਰਾ ਪੈਸਾ ਆ। ਹੁਣ ਪੈਸੇ ਕਿਉਂ ਨਹੀਂ ਜਵਾਨਾਂ ਕੋਲ ਆਉਂਦੇ? ਵੀ ਤੁਸੀਂ ਬਦੀਆਂ ਕਰਦੇ ਜੋ, ਪਾਪ ਕਰਦੇ। ਜਿਹੜੇ ਪਾਪ ਨਹੀਂ ਕਰਨਗੇ ਉਹਨਾਂ ਕੋਲੋਂ ਇੰਨਾ ਪੈਸਾ ਰੱਬ ਦੇਵੇਗਾ, ਇੰਨਾ ਧਨ ਦੌਲਤ ਦੇਵੇਗਾ। ਯਾਦ ਰੱਖੋ, ਜਿੰਨਾ ਚਿਰ ਤੱਕਰ ਰਾਜਾ ਸੁਲੇਮਾਨ ਪਾਕ ਰਿਹਾ ਤੇ ਸੁਲੇਮਾਨ ਨੂੰ ਸੋਨੇ ਚਾਂਦੀ ਦੀ ਘਾਟ ਨਹੀਂ ਆਈ। ਬੋਲੇ ਹਾਲੇਲੂਇਆ। ਘਾਟ ਕਦੋਂ ਆਈ? ਜਦੋਂ ਉਹਨੇ ਪਾਪ ਕੀਤਾ। ਵਾਲ ਕਾਕਾ ਬੜੇ ਸਵਾਰੇ ਆ, ਇੱਧਰ ਵੇਖੀ ਜੋ, ਧਿਆਨ ਦਿਓ, ਧਿਆਨ ਦਿਓ। ਔਰ ਉਹਨੂੰ ਘਾਟ ਨਹੀਂ ਆਈ ਸੋਨੇ ਚਾਂਦੀ ਦੀ, ਨਾ ਪੈਸੇ ਦੀ। ਕਾਰੋਬਾਰ ਯੂਸਫ ਦਾ ਵਧੀਆ ਕਰ ਦਿੱਤਾ ਤੇ ਯੂਸਫ ਨੂੰ ਜਿੱਥੇ ਮਿਸਰ ਦੇ ਵਿੱਚ ਰਹਿੰਦਾ ਸੀ ਸਾਰਿਆਂ ਦਾ ਪ੍ਰਧਾਨ ਬਣਾਤਾ, ਸਾਰੇ ਦੇਸ਼ ਦਾ ਯੂਸਫ ਨੂੰ। ਬੋਲੇ ਹਾਲੇਲੂਇਆ। ਕਿੰਨੇ ਸ਼ਹਿਰ ਦਾ ਪ੍ਰਧਾਨ ਬਣਾਇਆ? ਸਾਰੇ ਮਿਸਰ ਦਾ ਪ੍ਰਧਾਨ ਮੰਤਰੀ ਬਣਾਇਆ ਇੰਨਾ। ਪਰ ਬਣਾਇਆ ਕਿਹੜੀ ਗੱਲੋਂ? ਬਾਈਬਲ 'ਚ ਲਿਖਿਆ ਪੋਟੀਫਰ ਦੇ ਘਰ ਰਹਿ ਰਿਹਾ ਸੀ, ਉਹਦੀ ਪਤਨੀ ਦੀ ਬੁਰੀ ਨਜ਼ਰ ਸੀ ਉਹਦੇ ਤੇ, ਪਰ ਉਹਨੇ ਕਿਹਾ ਵੀ ਮੈਂ ਪਾਪ ਬਦੀ ਐਸਾ ਗੁਨਾਹ ਆਪਣੇ ਪਰਮੇਸ਼ਵਰ ਦੇ ਵਿਰੁੱਧ ਨਹੀਂ ਕਰਾਂਗਾ, ਐਸਾ ਪਾਪ ਨਹੀਂ ਕਰਾਂਗਾ, ਐਸੀ ਬਦੀ ਨਹੀਂ ਕਰਾਂਗਾ। ਉਹਦੀ ਪਤਨੀ ਨੇ ਉਹਦੇ ਤੇ ਝੂਠੇ ਇਲਜ਼ਾਮ ਲਾਏ, ਪਰ ਉਹਨੇ ਕਿਹਾ ਪਾਪ ਨਹੀਂ ਕਰਾਂਗਾ। ਇਸ ਕਰਕੇ ਖੁਦਾ ਨੇ ਉਹਨੂੰ ਵੇਖਿਆ ਵੀ ਇਹ ਪਵਿੱਤਰ ਬੰਦਾ ਹੈ ਔਰ ਉਹ ਪਾਕ ਰਹਿੰਦਾ ਹੈ। ਪਵਿੱਤਰ ਬੰਦੇ ਨੂੰ ਖੁਦਾਵੰਦ ਉਠਾਉਂਦਾ ਆ, ਪਵਿੱਤਰ ਬੰਦੇ ਨੂੰ ਉਹਦਾ ਕਾਰੋਬਾਰ ਉਠਾਉਂਦਾ ਆ, ਉਹਨੂੰ ਥੱਲੇ ਨਹੀਂ ਰਹਿਣ ਦਿੰਦਾ, ਉਹਨੂੰ ਸਭ ਤੋਂ ਉੱਚਾ ਕਰਦਾ ਹੈ। ਬੋਲੇ ਹਾਲੇਲੂਇਆ। ਕਾਕਾ ਨਿੱਕਿਆ ਕਿੰਨਾਂ ਨੂੰ ਉਠਾਉਂਦਾ ਆ? ਪਵਿੱਤਰ ਨੂੰ। ਕਿਹਨੂੰ? ਬੰਦੇ ਨੂੰ। ਅਭੀ ਦੱਸ ਵੀ ਕਿਹਨੂੰ? ਦੂੰ ਦੱਸ ਕ੍ਰਿਸ ਕਿਹਨੂੰ ਵੀ? ਕਿਹੜੇ ਬੰਦੇ ਨੂੰ ਉਠਾਉਂਦਾ ਆ? ਬੋਲ। ਪਵਿੱਤਰ ਨੂੰ। ਪ੍ਰਿੰਸ ਕਿਹਨੂੰ? ਹਾਂਜੀ, ਪਵਿੱਤਰ ਬੰਦੇ ਨੂੰ। ਜਿਹੜਾ ਪਵਿੱਤਰਤਾਈ ਵੱਲ ਧਿਆਨ ਦਿੰਦਾ ਆ, ਉਸ ਬੰਦੇ ਦਾ ਕਾਰੋਬਾਰ ਥੱਲੇ ਨਹੀਂ ਡਿੱਗਣ ਦੇਗਾ ਰੱਬ। ਬੋਲੇ ਹਾਲੇਲੂਇਆ। ਕਾਰੋਬਾਰ ਉੱਚਾ ਕਰੇਗਾ। ਯੂਸਫ ਨੂੰ ਸਾਰਿਆਂ ਨਾਲੋਂ ਉੱਚਾ ਕੀਤਾ। ਜਿਹੜੇ ਪਵਿੱਤਰ ਆਤਮਾ ਨੂੰ ਰੱਖਣਗੇ ਆਪਣੇ ਕੋਲ, ਪਵਿੱਤਰ ਆਤਮਾ ਕੀ ਕਰੇਗਾ? ਉਹਨਾਂ ਨੂੰ ਵਧਾਵੇਗਾ।